ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ ਜਿਦੇ ਵਿੱਚ ਦਸੋਂ ਬੂਰਾ ਨੂੰ ਚੇਅਰਸ ਕਰ ਰਿਹਾ ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਪਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ ਪਿੰਡਰਾਂ ਵਾਲੇ ਤੇ ਪਿੰਡਰਾਂ ਨਾਲ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ ਉਹ ਤਾਂ ਕਹਿੰਦਾ ਪੂਰਾ ਹੋ ਗਿਆ ਮਰ ਗਿਆ ਠੀਕ ਹੈ ਆਇਆ ਇਹ ਕਹਿਣਾ ਵੀ ਉਹਦੀ ਫੋਟੋ ਦੇ ਉਹਦੀ ਫੋਟੋ ਦਵਾਰ ਤੇ ਆ ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ ਉਹ ਫੋਟੋ ਵਿੱਚ ਪਿੰਡਰਾਂ ਵਾਲਾ ਕੌਣ ਉਹ ਜੇ ਫੋਟੋ ਨੂੰ ਜ਼ੂਮ ਕਰ ਕਰਕੇ ਮੇਰੇ ਕੋਲ ਵੀ ਦੋਨੋਂ ਵੀਡੀਓ ਹੈ ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ ਉਹ ਤਾਂ ਕੋਈ ਅਵਦਾਲੀ ਦੀ ਫੋਟੋ ਲੱਗਦੀ ਹੈ ਜਿਵੇਂ ਕੋ ਕੋ ਸੁੱਲਾ ਖੜਾ ਹੁੰਦਾ ਸੋ ਉਹ ਕਹਿੰਦਾ ਫਿਰ ਪਸ਼ਾਬ ਆਇਆ ਨਹੀਂ ਉਹਨੂੰ ਉਹਨੇ ਫਿਰ ਕਹਿੰਦਾ ਆਇਆ ਹੀ ਛੱਟੇ ਮਾਰਦੇ ਤੈਨੂੰ ਕਿਤਾ ਪਤਾ ਉਹਨੂੰ ਪਸ਼ਾਬ ਆਇਆ ਕਿ ਨਹੀਂ ਆਇਆ ਕੀ ਤੂੰ ਫੜ ਕੇ ਕਰਾਇਆ ਸੀ ਪਸ਼ਾਬ ਉਹਨੂੰ ਦੱਸ ਮੈਨੂੰ ਉਕਬੀਰ ਬਾਦਲ بڑے ਮੂੰਹ ਮੰਨਿਆ ਕਿ ਮੈਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ ਗੁੜਕਾ ਸਾਹਿਬ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨੇ ਕਰ ਦਰਸ਼ਕਾਂ ਨਾਲ ਵੰਗੇ ਉਹ ਕਹਿੰਦਾ ਮੈਂ ਇੰਨੀਆਂ ਬੇਅਦਬੀਆਂ ਬੰਦਾ ਮੂੰਹ ਤਾਂ ਮੰਨਿਆ ਆ ਕੇ ਉਹਦਾ ਕੀ ਪਟ ਲਿਆ ਥਨ ਪਟ ਲਿਆ ਉਹਦਾ ਕੀ ਪਟ ਲਿਆ ਤੂੰ ਔਰ ਜਿਹੜੀ ਵੀਡੀਓ ਤੇ ਤੂੰ ਗੱਲ ਕਰਦਾ ਹਲੇ ਤਾਂ ਤੇਰੇ ਕੋਲ ਵੀ ਪਖਤਾ ਸਬੂਤ ਨਹੀਂ ਹੈ ਕਿ ਉਹ ਵੀਡੀਓ ओरिजिनल ਆ ਕਿ AI ਨਾਲ ਬਣਾਈ ਆ ਅੱਜ ਕੱਲ ਏ ਆਈ ਨਾਲ ਬਣਾਈ ਇੰਨੀਆਂ ਵੀਡੀਓ ਵਾਇਰਲ ਚੱਲ ਰਹੀਆਂ ਟਿਕਟੌਕ ਤੇ ਜਿਹਦੇ ਚ ਇੱਕ ਸਿੱਖ ਕੁੜੀ ਨੇ ਦਮਾਲਾ ਬੰਨੇ ਆ ਤੇ ਨਾਲ ਸੁੱਲੇ ਹੱਥਾਂ 'ਚ ਹੱਤਪਾਏ ਤੇ ਟੋਪੀ ਪਾਈ ਆ ਉੱਤੇ ਲਿਖਿਆ ਹੁੰਦਾ ਕੌਰ ਐਨ ਖਾਨਸ 5 ਸੈਕਿੰਡ ਤੋਂ ਪਹਿਲੇ ਫੜ ਲੈਣੀ ਹੈ ਮੈਂ ਕਿ AI ਦੀ ਬਣਾਈ ਆ ਬਹੁਤ ਬੰਦੇ ਦੇ ਬੋਲਣ ਦਾ ਤਰੀਕਾ ਚੱਲਣ ਦਾ オリジナル ਨਹੀਂ ਹੁੰਦਾ ਸੋ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਵੀਡੀਓ ਦੀ ਵਾਇਰਲ ਹੋਈਆਂ ਚਾਹੇ ਕੁੜੀ ਨਾਲ ਰੂਮ 'ਚ ਉਹਦੇ ਕਾਲੇ ਚਸ਼ਮੇ ਕਿਉਂ ਆ ਤੂੰ ਕਿਹਾ ਸੀ ਓਏ ਗੜਗਾ ਜੇ 76 ਤੇ ਵੱਜ ਮੇਰੇ ਤੂੰ ਕਿਹਾ ਸੀ ਉਹਨੂੰ ਕੀ ਕਾਲੇ ਚਸ਼ਮੇ ਲਾ ਕੇ ਕਿਹੜਾ ਬੰਦਾ ਹੋਟਲ ਚ ਕੁੜੀ ਲੈ ਕੇ ਜਾਂਦਾ ਤੇ ਕਾਲੇ ਚਸ਼ਮੇ ਲਾ ਕੇ ਸੈਕਸ ਕਰਦਾ ਤੂੰ ਕਰਦਾ ਨਹੀਂ ਜਦੋਂ ਤੂੰ ਹੋਟਲ ਲੈ ਕੇ ਜਾਂਦਾ ਤੂੰ ਘਾਟਾ ਤੁਸੀਂ ਅਮਰਸ਼ਕਿਆਂ ਗਾਤਰੇ ਪਾਇਆ ਤੇ ਤੁਹਾਡੇ ਕੀ ਗੱਲ ਚੁੱਲ ਚ ਹਲ ਨਹੀਂ ਹੁੰਦੀ ਆ ਤੁਸੀਂ ਲੁੱੱਚੇ ਕੰਮ ਨਹੀਂ ਕਰਦੇ ਹੋਟਲਾਂ ਜਾ ਕੇ ਉਹ ਭਰਿਆ ਪਿਆ ਭਰਿਆ ਇਤਿਹਾਸ ਪਾਇਆ ਪਿਆ ਜੋ ਤੁਸੀਂ ਲੋਕ ਗੰਦਪਾਨੇ ਉਹ ਸ਼ੀਰਿਸਾ ਪਾ ਕੇ ਤੂੰ ਪਹਿਲੇ ਉਹ ਵੀਡੀਓ ਨੂੰ ਟੈਸਟ ਕਰਾ ਉਹ ਫੇਕਾ AI ਨਾਲ ਬਣੀ ਆ ਗੱਲ ਫੇਰ ਕਰੀ ਭਗਵੰਤ ਮਾਨ ਨਾਲ ਨਾਲੇ ਦੂਜੀ ਗੱਲ ਚਲੋ ਮੰਨ ਲਓ ਇੱਕ ਪਾਸਾ ਮੈਂ ਵੀ ਲੈ ਕੇ ਚਲਦੀ ਆਂ ਵੀਡੀਓ ਅਸਲੀ ਆ ਚਲੋ ਮੈਂ ਪਾਸਾ ਲੈ ਕੇ ਚਲਦੀ ਆਂ ਉਹ ਕਦੋਂ ਦੀ ਆ ਕਿੰਨੇ ਸਾਲ ਪੁਰਾਣੀ ਔਰ ਕਿਹੜੇ ਬੰਦੇ ਨੇ ਉਸ ਟਾਈਮ ਹੋਟਲ ਦੇ ਅੰਦਰ ਵੜ ਕੇ ਭਗਵੰਤ ਮਾਨ ਨਾਲ ਐਸਾ ਹੋਰ ਕਿਹੜਾ ਬੰਦਾ ਸੀ ਜਿਹੜਾ ਉਸ ਉਹ ਵੀਡੀਓ ਨੂੰ ਬਣਾ ਰਿਹਾ ਸੀ ਉਹ ਵੀ ਤਾਂ ਗੁਰਸੇਖੀ ਸੀ ਜੇ ਮੰਨ ਲਓ ਭਗਵਾਨ ਸਮਾਨ ਨੇ ਚੀਅਰਸ ਕੀਤਾ ਗੁਰੂ ਮਹਾਰਾਜ ਦੀ ਫੋਟੋ ਨੂੰ ਛਿੱਟੇ ਮਾਰੇ ਆ ਤੇ ਤੁਹਾਡੇ ਭਿੰਡਰ ਵਾਲੇ ਦੇ ਉੱਤੇ ਉਹਨੂੰ ਮੂਤਨ ਦੀ ਕੋਸ਼ਿਸ਼ ਕੀਤੀ ਆ ਤਾਂ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹ ਵੀ ਤਾਂ ਗੁਰਸਿੱਖ ਸੀ ਕੌਣ ਜਗਮਨ ਸਮਰਾ ਉਹਨੇ ਕਿਉਂ ਨਹੀਂ ਰੋਕੇ ਉਸ ਟਾਈਮ ਉਹਨੇ ਇਸ ਚੀਜ਼ ਦਾ ਪੂਰਜਤ ਵਿਰੋਧ ਕਿਉਂ ਨਹੀਂ ਕੀਤਾ ਉਸੇ ਟਾਈਮ ਤਰੰਤ ਉਹਨੇ ਇਹ ਵੀਡੀਓ ਵਾਇਰਲ ਕਿਉਂ ਨਹੀਂ ਕੀਤੀਆਂ ਉਸੇ ਟਾਈਮ ਉਹਨੇ ਤੁਹਾਡੇ ਜਥੇ ਨੂੰ ਤੁਹਾਡੇ ਹਰਮੰਦਰ ਸਾਹਿਬ ਨੂੰ ਐਸਡੀਪੀਐਲ ਨੂੰ ਵੀਡੀਓ ਕਿਉਂ ਨਹੀਂ ਪਾਈਆਂ ਕਿਉਂਕਿ ਬੰਦਾ ਦਿਮਾਗੀ ਸੀ ਅਗਰ ਇਹ ਸੱਚ ਹੈ ਪ੍ਰੇਜ਼ ਰਾਲਾ ਠੀਕ ਹੈ ਉਹ ਬੰਦਾ ਦਿਮਾਗੀ ਸੀ ਵੀ ਜੋਦੇ ਕੋਦੇ ਤੇ ਜਾਊਗਾ ਉਹਦੋਂ ਨੂੰ ਬਲੈਕਮੇਲ ਕਰੂੰ ਉਹਨੇ ਕੀਤਾ ਵੀ ਹੋਣਾ ਬਲੈਕਮੇਲ ਭਗਵੰਤ ਮਾਨ ਨੇ ਕਿਹਾ ਹਣਾ ਕਰ ਲੈ ਜੋ ਕਰਨਾ ਸੋ ਤੂੰ ਜੱਜ ਨਹੀਂ ਲੱਗਿਆ ਤੂੰ ਨਹੀਂ ਲੱਗਿਆ ਮਨਿਸਟਰ ਔਰ ਸਿੱਖੀ ਦਾ ਤੂੰ ਠੇਕੇਦਾਰ ਨਹੀਂ ਹੈ ਤੂੰ ਸਿੱਖੀ ਮੁੱਲ ਨਹੀਂ ਖਰੀਦੀ ਤੂੰ 10 ਗੁਰੂਆਂ ਨੂੰ ਮੁੱਲ ਨਹੀਂ ਖਰੀਦੇ ਆ ਤੂੰ 1 ਤੋਂ ਲੈ ਕੇ 10 ਤੱਕ ਗੁਰੂ ਤੇਰੇ ਜੇਬ ਚ ਨਹੀਂ ਹੈ ਜਿਹੜਾ ਤੂੰ ਉਂਗਲ ਕਰ ਕਰਕੇ ਸੱਦੇਗਾ ਤਾਂ ਇਨਸਾਫ ਦੋ ਤੇ ਜਿੱਦਣ ਤੇਰੇ ਚਿੱਠੇ ਖੁੱਲ੍ਹੇ ਖੋਲਣ ਤੇ ਆਗੇ ਨਾ ਵੀ ਤੂੰ ਜਵਾਨੀ ਤੋਂ ਲੈ ਕੇ ਅੱਜ ਤੱਕ ਕਿੰਨੀਆਂ-ਕਿੰਨੀਆਂ ਰੰਗ ਰਲੀਆਂ ਬਣਾਈਆਂ ਹਗਾਤਰੇ ਪਾ ਕੇ ਤੂੰ ਆਪਣਾ ਸਾਵਲਾ ਲਈ ਉਹ ਤੇਰਿਆਂ ਵਰਗੇ ਤੇ ਤਾਂ ਕਸ਼ਹਰੇ ਲਾ ਦੋ ਨਾ ਤਾਂ ਥੱਲੇ ਝੂਆ ਬੜੀ ਨਿਕਲਦੀਆਂ ਪਤਾ ਲੱਗਿਆ ਕਿ ਸ਼ੇਵ ਕੀਤੀ ਹੋਈ ਆ ਸੋ ਕਿਸੇ ਬੰਦੇ ਨੂੰ ਨਾ ਬਿਨਾ ਸਬੂਤ ਤੋਂ ਲਲਕਾਰਨ ਤੋਂ ਪਹਿਲਾਂ ਆਪ ਦੇ ਵੀ ਥੱਲੇ ਸੋਟਾ ਮਾਰ ਕੇ ਦੇਖ ਲੈ ਕਿ ਤੂੰ ਦੁੱਧ ਦਾ ਤੋ ਲਿਆ ਹੈਗਾ ਮੈਂ ਤਾਂ ਕਹਿਣੀ ਜੋ ਚ ਉਠੇਗਾ ਤੇਰੇ ਵੀ ਚਿੱਠੇ ਖੋਲੇਗਾ ਕੋਈ ਨਾ ਕੋਈ ਜਨਾਨੀ ਆਊਗੀ ਜੋ ਤੇਰੇ ਵੀ ਲੇੜੇ ਲਾਊਗੀ ਦੱਸੂਗੀ ਕਿ ਤੁਸੀਂ ਹੋਟਲਾਂ ਚ ਲਜਾਲ ਜਆ ਜਨਾਨੀਆਂ ਨਾਲ ਕੀ ਕਰਦੇ ਹੋ ਉਹ ਤੇਰੇ ਵਰਗੇ ਨਾ ਦਾੜੇ ਵਾਲੇ ਤੇ ਪੱਗਾਂ ਚ ਸਿਰ ਫਸਾਏ ਤੇ ਪਾਏ ਗਾਤਰੇ ਉਥੇ ਅਮਰੀਕਾ ਦੇ ਵਿੱਚ ਉਹ ਕੁੜੀਆਂ ਬੋਲ ਖੋਲੀ ਆ ਪਾਈਏ ਵੀਡੀਓ ਮੈਂ ਟਿਕਟੌਕ ਤੇ ਜਾ ਕੇ ਦੇਖ ਲਈ ਮੇਰੇ ਨਹੀਂ ਤਾਂ ਮੇਰਾ YouTube ਚੈਨਲ ਆ ਨੈਂਸੀ ਗਰੇਵਲ ਕੈਨੇਡਾ ਉਹ ਤੇ ਜਾ ਕੇ ਦੇਖ ਲਈ ਅੱਜ ਹੀ ਪੋਸਟ ਕਰ ਦੇਣੀ ਆ ਉਹ ਸ਼ਰਮਨਾਤ ਮਰੋ ਟਾਡੇ ਉਦੋਂ ਉਦੋਂ ਚਣੂਨੇ ਲੜਦੇ ਜਦੋਂ ਅਸੀਂ ਸੱਚ ਬੋਲਦੇ ਆ ਜੇ ਤੁਸੀਂ ਇੰਨੇ ਦੁੱਧ ਦੇ ਢੂਲੇ ਹੋ ਹਰਮੰਦਰ ਸਾਹਿਬ ਵਾਲਿਓ ਦੋਸਾ ਫਿਰ ਸਾਰਾ ਤੁਸੀਂ ਕਫਲੇ ਕਰਦੇ ਹੋ ਜੇ ਕੋਈ ਬੰਦਾ ਰੈਗੂਲਰ ਉੱਥੇ ਪ੍ਰਸ਼ਾਦਾ ਖਾਣ ਜਾ ਰਿਹਾ ਨਾ ਕੋਈ ਗਰੀਬ ਰਿਕਸ਼ੇ ਵਾਲਾ ਲਾ ਲਓ ਝੁੱਗੀ ਵਾਲਾ ਲਾ ਲਓ ਜਿਹ ਕੋ ਦੋ ਵਕਤ ਦੀ ਰੋਟੀ ਨਹੀਂ ਹੈ ਉਹ ਬੰਦਾ ਰੋਹ ਚੱਲ ਜਾਂਦਾ ਉੱਥੇ ਪ੍ਰਸ਼ਾਦਾ ਖਾਣ ਹੌਲੀ ਹੌਲੀ ਇਹਨਾਂ ਦੀ ਨਜ਼ਰਾਂ ਚ ਬੰਦਾ ਆਣ ਲੱਗ ਜਾਂਦਾ ਇਹ ਤਾਂ ਰੋਹ ਜਾ ਰਿਹਾ ਇਹ ਤਾਂ ਸਵੇਰੇ ਵੀ ਆ ਰਿਹਾ ਇਹ ਤਾਂ ਰਾਤ ਨੂੰ ਵੀ ਆ ਰਿਹਾ oh my god ਚੱਕ ਕਰੋ ਕੋਣ ਹੈ ਇਹ ਤਾਂ ਗਰੀਬ ਹੈ ਤੁਸੀਂ ਤਾਂ ਉਹਨੂੰ ਵੀ ਚੱਕ ਕੇ ਬਾਹਰ ਮਾਰਦੇ ਹੋ ਹਰਮੰਦਰ ਸਾਹਿਬ ਤੋਂ ਵੀ ਤਾਂ ਰੋਜ਼ੀ ਪ੍ਰਸ਼ਾਦਾ ਖਾਣ ਆ ਰਿਹਾ ਤੁਹਾਡੇ ਬਡੇ ਦਾ ਪ੍ਰਸ਼ਾਦਾ ਸੰਗਤ ਦਾ ਸੰਗਤ ਚੜਾਉਂਦੀ ਹੈ ਸਾਰੀ ਗਰੋਸਰੀ ਸੰਗਤ ਪੈਸਾ ਡੋਨੇਟ ਕਰਦੀ ਆ ਗੁਰੂ ਮਹਾਰਾਜ ਨੇ ਲੰਗਰ ਇਸ ਕਰਕੇ ਲਵਾਏ ਸੀ ਕਿ ਜੇ ਕੋਈ ਗਰੀਬ ਰੋਜ਼ ਐਵਰੀਡੇ ਆ ਰਿਹਾ ਉਹਦੇ ਤੁਹਾਡੇ ਦਰ ਤੋਂ ਦੋ ਟਾਈਮ ਦੀ ਰੋਟੀ ਉਹਨੂੰ ਮਿਲ ਰਹੀ ਹੈ ਉਹਦੇ ਕੋਲ ਕੰਮ ਨਹੀਂ ਹੈ ਉਹ ਦੋ ਟਾਈਮ ਦੀ ਰੋਟੀ ਤੇ ਜਿਗਾੜ ਨਹੀਂ ਕਰ ਪਾਂਦਾ ਜਿਉ ਉਹ ਦੋ ਫੁੱਲ ਕੇ ਸਵੇਰੇ ਸ਼ਾਮ ਉੱਥੋਂ ਖਾ ਜਾਂਦਾ ਤੁਸੀਂ ਉਸ ਬੰਦੇ ਨਾਲ ਵੀ ਧੱਕਾ ਕਰਦੇ ਹੋ ਲੰਗਰ ਦੀ ਲਾਈਨ 'ਚ ਤਾਂ ਤੁਸੀਂ ਧੱਕੇ ਮਾਰਦੇ ਹੋ ਲੋਕਾਂ ਨੂੰ ਮੈਂ ਪ੍ਰਸ਼ਾਦਾ ਕੀ ਖਾ ਕੇ ਨਹੀਂ ਦੇਖਿਆ ਉੱਥੇ ਹਰਿਮੰਦਰ ਸਾਹਿਬ ਕਿੱਦਾਂ ਬੂਹੇ ਖੋਲਦੇ ਐ ਸੰਗਤ ਵੀ ਐ ਭਜਦੀ ਐ ਮੈਂ ਕਹਿੰਦੀ ਜਿਵੇਂ ਤੁਸੀਂ ਰੋਟੀ ਨਹੀਂ ਖਾਈ ਤੁਸੀਂ ਕਿਹੜੀ ਉਸ ਪ੍ਰਸ਼ਾਦ ਦੇ ਵਿੱਚੋਂ ਅੰਮ੍ਰਿਤ ਪਾਲਦੇ ਹੋ ਕਿਹੜੀ ਉਹ ਦਾਲ ਦੇ ਵਿੱਚ ਅਮਰਤਾ ਦੱਸ ਦੋ ਕਿਹੜਾ ਉੱਥੇ ਪ੍ਰਸ਼ਾਦ ਦੇ ਚ ਅਮਰਤਾ ਕਿੰਨੇ ਕੁ ਲੋਕ ਪ੍ਰਸ਼ਾਦੇ ਖਾ ਕੇ ਸਵਸਥ ਹੋ ਗਏ ਜਾਂ ਕਿੰਨੇ ਨੂੰ ਰੱਬ ਮਿਲ ਗਿਆ ਉਹ ਜਿਹੜੀ ਤੁਸੀਂ ਮਿਹਨਤ ਦੀ ਕਮਾਈ ਕਰਦੇ ਹੋ ਨਾ ਸਾਰੀ ਦਿਹਾੜੀ ਇਮਾਨਦਾਰ ਲੋਕਾਂ ਨੂੰ ਕਹਿ ਰਹੀ ਮੈਂ ਬੇਈਮਾਨਾਂ ਨੂੰ ਨਹੀਂ ਕਹਿ ਰਹੀ ਜਿਹੜੀ ਸੰਗਤ ਸਾਰਾ ਦਿਹਾੜੀ ਮੇਰੇ ਅਰਗੋਂ ਦਸਾਂ ਨੌ ਦੀ ਕੀਰਤ ਕਰਦੀ ਨਾ ਉਹੀ ਕੀਰਤ ਨਾਲ ਤੁਸੀਂ ਆਪਣੇ ਘਰ ਗਰੋਸਰੀ ਲੈ ਆਨੇ ਹੋ ਉਹ ਸਭ ਤੋਂ ਵੱਡਾ ਪ੍ਰਸ਼ਾਦ ਹੈ ਉਹਦੇ ਮੂਰੇ ਗੁਰਦੁਆਰ ਦਾ ਪ੍ਰਸ਼ਾਦਾ ਵੀ ਫੇਲ ਆ ਉਹਦੇ ਮੂਰੇ ਮੰਦਰਾਂ ਦੇ ਵੀ ਪ੍ਰਸ਼ਾਦੇ ਫੇਲ ਆ ਹਰ ਇੱਕ ਧਰਮ ਦੇ ਪ੍ਰਸ਼ਾਦੇ ਫੇਲ ਆ ਕਿਉਂਕਿ ਤੁਸੀਂ ਸਾਰਾ ਦਿਨ ਕੰਮ ਕਰਕੇ ਮਿਹਨਤ ਕੀਤੀ ਉਹਦੇ ਤਾਂ ਉਹ ਪੈਸੇ ਮਿਲੇ ਉਹ ਪੈਸੇ ਨਾਲ ਤੁਸੀਂ ਆਪਣੀ ਗਰੋਸਰੀ ਬਾਏ ਕੀਤੀ ਸੋਚੋ ਕਿੰਨੇ ਪਵਿੱਤਰ ਤੇ ਕਿੰਨੀ ਪਾਵਰਫੁਲ ਆ ਉਸ ਤੋਂ ਵੱਡਾ ਪ੍ਰਸ਼ਾਦਾ ਤੁਸੀਂ ਕਿੱਥੇ ਲੱਭਦੇ ਹੋ ਇਸ ਕਲਯੁਗ ਦੇ ਵਿੱਚ ਇਹ ਜੇ ਕੁੰਡੇ ਬਦਮਾਸ਼ ਜਿਹੜੇ ਗੋਲਡਨ ਟੈਂਪਲ ਤੇ ਕਿੰਨਾ ਆ ਬਾਦਲਾਂ ਨੇ ਕਿੰਨਾ ਲੁੱਟਿਆ ਸਭ ਨੂੰ ਪਤਾ ਸੁਖਲਦੀਪ ਸਿੰਘ ਗੜ ਗੱਜ ਮੇਰੇ ਛੱਤਰ ਦੇ ਉੱਤੇ ਵੱਜ ਤੂੰ ਪੰਗਾ ਬਹੁਤ ਗਲਤ ਥਾਂ ਲਿੱਤਾ ਤੇਰੀ ਬੋਲੀ ਦੇ ਵਿੱਚ ਕੋਈ ਨਮਰਤਾ ਨਹੀਂ ਸੀ ਕੋਈ ਮਠਾਸ ਨਹੀਂ ਸੀ ਤੇ ਪੰਜਾਬ ਦੇ ਸੀਐਮ ਦੇ ਬਾਰੇ ਡਿਸਰੈਸਪੈਕਟ ਸੀ ਸਾਰੇ ਆਸ-ਪਾਸੇ ਚਾਤੀ ਮਾਰ ਕੇ ਦੇਖ ਲੋ ਭਗਵੰਤ ਮਾਣ ਇਸ ਟਾਈਮ ਬੈਟਰ ਸੀਐਮ ਆ ਅੱਗੇ ਪਿੱਛੇ ਸਭ ਤੁਸੀਂ ਦੇਖ ਲੋ ਸਾਰੇ ਪਤੰਦਰ ਦੇ ਚੋਰ ਤੁਸੀਂ ਭਗਵਾਨ ਸਾਰੇ ਗੱਲਾਂ ਬਹੁਤ ਕਰਦੇ ਹੋ ਨੇ ਇੰਨੀ ਜ਼ਮੀਨ ਬਣਾ ਲਈ ਆਹ ਕਰ ਲਿਆ ਸਬੂਤ ਤੁਹਾਡੇ ਕੋਲ ਹੁੰਦੇ ਨਹੀਂ ਆ ਸਿਰਫ ਗਲੋੜੀਆਂ ਛੱਡ ਦਿੰਨੇ ਹੋ ਆ ਕੇ ਤਾਂ ਸ਼ਰਮ ਕਰੋ ਆਪ ਦੇਖੋ ਤੁਸੀਂ ਕੀ ਕੀਤਾ ਆਪਣੇ ਗਰੇਵਾਂ ਚ ਝਾਤੀਆਂ ਮਾਰੋ ਤੁਸੀਂ ਆਪ ਕਿਹੜੇ ਕਿਹੜੇ ਚੰਦ ਚੜ੍ਹੇ ਆ ਅੱਜ ਤਾਂ ਮੈਂ ਉੱਠੀ ਆ ਨਾ ਗੁਰੂ ਦੀ ਸੱਚੀ ਸਿੰਘਣੀ ਮੈਂ ਕਹਿੰਨੀ ਮੈਂ ਸਿੱਖ ਹਾਂ ਨਾ ਮੈਂ ਕਹਿੰਨੀ ਆ ਵੀ ਮੈਂ ਤੁਹਾਡਾ ਪੂਰਜੋਦ ਵਿਰੋਧ ਕਰੂੰਗੀ ਤੁਹਾਡੇ ਮੂੰਹ ਤੇ ਕਾਲਾ ਕਹਿੰਦਾ ਜਿਹੜੀ ਉਹ ਮੈਂ ਪੋਚੂੰਗੀ ਸੰਗਤ ਨੂੰ ਮੈਂ ਜਗਾਉਂਗੀ ਜੋ ਤੁਸੀਂ ਗੰਦ ਪਾਇਆ ਗੁਰਦਵਾਰ ਦੇ ਵਿੱਚ ਖਰਮੰਦਰ ਸਾਹਿਬ ਨੂੰ ਤੁਸੀਂ ਬਿਜ਼ਨਸ ਦਾ ਅੱਡਾ ਬਣਾ ਕੇ ਰੱਖਤਾ ਮਰਚੋ ਕੰਜਰੋ ਡੁੱਬ ਕੇ